ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਹਾਂਜੀ ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਆਟੋ ਮਿਲਿਆ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਵੀ ਆਪਣੇ ਵੀਰ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਜੋ ਮਾੜੇ ਵੀਰ ਭਰਾ ਦੇ ਜੋ ਉਹਨਾਂ ਨੇ ਆਪਣਾ ਕਾਰਜ ਸ਼ੁਰੂ ਕੀਤਾ ਹੈ। ਧੰਨਵਾਦ ਕਰਦੇ ਅਸੀਂ ਵੀਰ ਦੇ।
ਪਹਿਲੇ ਕਿੰਨਾ ਕਿਰਾਇਆ ਜਾਂਦਾ ਸੀ ਤੇ ਹੁਣ ਕੀ ਹੋਏਗਾ?
ਆਪਣਾ ਪਹਿਲਾ ਕਿਰਾਇਆ 300 ਰੁਪਏ ਕਿਰਾਇਆ ਜਾਂਦਾ ਸੀ ਰੋਜ਼ ਦਾ ਜੀ।
ਅੱਛਾ, ਤੇ ਹੋਰ ਮੇਨਟੇਨੈਂਸ ਵੀ ਲੱਗਦੀ ਸੀ?
ਹੁਣ ਹਾਂਜੀ, ਮਿਹਨਤ ਅਸੀਂ ਫੁੱਲ ਕਰਦੇ ਸੀ ਜੀ।
ਅੱਛਾ, ਤੇ ਚਾਰਜਿੰਗ ਵੀ ਕਰਦੇ ਸੀ ਰੋਜ਼ ਦੀ?
ਹਾਂਜੀ, ਚਾਰਜਿੰਗ ਆਪਣੀ ਹਾਂਜੀ ਕਰੀ ਦੀ।
ਗੁਰਪ੍ਰੀਤ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਪਾਂ ਸਰ ਜੀ ਆਪਾਂ ਇੱਕ ਕੋਟ ਖਾਲਸਾ।
ਤੇ ਹੁਣ ਕਿੰਨਾ ਕੁ ਫਾਇਦਾ ਹੋਏਗਾ ਤੁਹਾਨੂੰ?
ਫਾਇਦਾ ਕਿਰਪਾ ਮਹਾਰਾਜ ਦੀ ਕਿਰਪਾ ਜੀ, ਫਾਇਦਾ ਹੀ ਫਾਇਦਾ ਹੋਣਾ ਜੀ ਹੁਣ।
ਦਾਨੀ ਸੱਜਣਾ ਵੱਲੋਂ ਤੁਹਾਨੂੰ ਈ ਰਿਕਸ਼ਾ ਭੇਂਟ ਕੀਤੀ ਗਈ ਹੈ, ਕੀ ਮਹਿਸੂਸ ਕਰਦੇ ਜੀ?
ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਇਹਨਾਂ ਦਾ, ਆਪਣੇ ਵੀਰ ਭਰਾਵਾਂ ਦਾ। ਆਪਣਾ ਹੋਰ ਮਿਹਨਤ ਕਰਨ, ਚਲੋ ਹਰ ਇੱਕ ਨੂੰ ਆਪਣੀ ਫਲ ਦੇਣ ਦੀ ਕਿਰਪਾ ਬਣੀ ਰਹੇ, ਇਹਨਾਂ ਦੀ ਕਿਰਪਾ ਕਰੇ ਦੇ ਬਾਰੇ ਸੱਚੇ ਪਾਤਸ਼ਾਹ ਕਰਨ।
ਜੀ ਅੱਜ ਸੇਵਾ ਇੱਥੇ ਕੀਤੀ।
ਹਾਂ ਵੇਖੋ ਜੀ, ਅੱਜ ਅਸੀਂ ਇੱਕ ਬਹੁਤ ਹੀ ਮਿਹਨਤੀ ਵੀਰ, ਗੁਰਸਿੱਖ ਵੀਰ, ਉਹਨੂੰ ਈ ਬੈਟਰੀ ਰਿਕਸ਼ਾ ਲੈ ਕੇ ਦਿੱਤਾ ਆ ਤੇ ਸੰਗਤ ਨੇ ਲੈ ਕੇ ਦਿੱਤਾ, ਮੈਂ ਨਹੀਂ ਲੈ ਕੇ ਦਿੱਤਾ, ਇਹ ਸੰਗਤ ਦੇ ਸਹਿਯੋਗ ਨਾਲ ਸਾਰਾ ਹੋਇਆ ਆ। ਔਰ ਅਸੀਂ ਚਾਹੁੰਦੇ ਆ ਕਿ Punjab ਦੇ ਵਿੱਚ ਜਿਹੜੇ ਸਾਡੇ ਪੰਜਾਬੀ ਵੀਰ ਆ, ਪਹਿਲ ਦੇ ਆਧਾਰ ਤੇ ਉਹਨਾਂ ਦੀ ਬਾਂਹ ਫੜੀ ਜਾਵੇ ਤੇ ਖਾਸ ਕਰਕੇ ਜਿਹੜੇ ਵੀਰ ਕਿਰਤ ਕਰਨਾ ਚਾਹੁੰਦੇ ਆ, ਮਿਹਨਤ ਕਰਨਾ ਚਾਹੁੰਦੇ ਆ। ਇਹ ਜਿਹੜਾ ਗੁਰਸਿੱਖ ਵੀਰ ਸੀ ਬਹੁਤ ਜ਼ਿਆਦਾ ਮਿਹਨਤੀ, ਰੋਜ਼ਾਨਾ 11 ਤੋਂ 12 ਘੰਟੇ ਈ ਬੈਟਰੀ ਰਿਕਸ਼ਾ ਚਲਾਉਂਦਾ ਸੀਗਾ, ਪਿਛਲੇ 1.5 ਸਾਲ ਤੋਂ ਚਲਾ ਰਿਹਾ ਔਰ ਹਰ ਮਹੀਨੇ ਉਹਦਾ 10,500 ਰੁਪਈਆ ਜਿਹੜਾ ਆ ਕਿਰਾਇਆ ਭਰਦਾ ਸੀ ਉਹ ਈ ਬੈਟਰੀ ਰਿਕਸ਼ੇ ਦਾ। ਪਰ ਹੁਣ 1.5 ਸਾਲ ਚਲਾ ਕੇ ਵੀ ਉਹ ਰਿਕਸ਼ਾ ਉਹਦਾ ਆਪਣਾ ਨਹੀਂ ਹੋਇਆ। ਪਰ ਹੁਣ ਅਸੀਂ ਜਿਹੜੇ ਆ ਕੁਝ ਸੇਵਾ ਅਸੀਂ ਕੀਤੀ, ਕੁਝ ਵੀਰ ਨੂੰ ਥੋੜ੍ਹਾ ਜਿਹਾ ਕਿਸ਼ਤ ਦੇਣੀ ਪਊਗੀ, ਪਹਿਲਾਂ ਨਾਲੋਂ ਅੱਧੀ ਕਿਸ਼ਤ ਦੇਣੀ ਪਊਗੀ ਔਰ ਥੋੜ੍ਹੇ ਸਮੇਂ ਤੱਕ ਜਿਹੜਾ ਇਹ ਬੈਟਰੀ ਰਿਕਸ਼ਾ ਆ ਉਹ ਵੀਰ ਦਾ ਹੋ ਜਾਏਗਾ। ਤੇ ਵੀਰ
ਅੱਛਾ, ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲਾ ਭਾਈ?
ਇਹ ਵੀਰ ਜੀ ਕੋਟ ਖਾਲਸਾ ਅੰਮ੍ਰਿਤਸਰ ਤੋਂ ਰਹਿਣ ਵਾਲਾ ਹੈ, ਗੁਰਪ੍ਰੀਤ ਸਿੰਘ।
ਕੀ ਨਾਮ ਇਹਨਾਂ ਦਾ? ਤੇ ਪਹਿਲਾਂ ਕਿਰਾਏ ਤੇ ਚਲਾਉਂਦੇ ਸੀ ਇਹ?
ਇਹ ਕਿਰਾਏ 'ਤੇ ਹੀ ਬੈਟਰੀ ਰਿਕਸ਼ਾ ਲੈ ਕੇ ਪਿਛਲੇ 1.5 ਸਾਲ ਤੋਂ ਚਲਾ ਰਹੇ ਸੀਗੇ।
ਇਹ ਜਿਹੜੀ ਸੇਵਾ ਵਾ, ਇਹ ਕਿੰਨੇ ਕਿੰਨਾ ਪਾਈ ਹੈ ਜੀ?
ਇਹ ਵੀਰ ਜੀ ਸੇਵਾ ਪਾਈ ਹੈ ਸਭ ਤੋਂ ਕੁਛ ਜਿਹੜੇ ਦਾਨੀ ਵੀਰ ਸਾਡੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਹੋਰ ਵੀ ਸੇਵਾਵਾਂ ਨਿਭਾਉਂਦੇ ਨੇ, ਮੈਂ ਉਹਨਾਂ ਦਾ ਨਾਮ ਜ਼ਰੂਰ ਲੈ ਕੇ ਦੱਸੂੰਗਾ। ਇਹ ਸਰਦਾਰ ਅਮਨਦੀਪ ਸਿੰਘ ਜੀ ਨੇ USA ਤੋਂ 22,000 ਰੁਪਈਆ ਸੇਵਾ ਉਹਨਾਂ ਦੀ ਹੈ। ਸਰਦਾਰ ਸ਼ਮਸ਼ੇਰ ਸਿੰਘ ਜੀ ਟੋਰਾਂਟੋ ਤੋਂ 18,000, ਸਰਦਾਰ ਪਰਮਜੀਤ ਸਿੰਘ ਜੀ ਦਿੱਲੀ ਤੋਂ 15,000, ਸਰਦਾਰ ਵਰਿਆਮ ਸਿੰਘ ਜੀ ਨਿਊਜ਼ੀਲੈਂਡ ਤੋਂ 5,000 ਤੇ ਸਰਦਾਰ ਜਸਵੰਤ ਸਿੰਘ ਜੀ ਸਪੇਨ ਤੋਂ 10,000। 70,000 ਰੁਪਈਆ ਸੇਵਾ ਜਿਹੜੀ ਆ ਉਹ ਵੀਰਾਂ ਨੇ ਕੀਤੀ ਤੇ ਇਹਨਾਂ ਨੂੰ ਵੀਰ ਨੂੰ ਆਪਾਂ ਜਿਹੜਾ ਇਹ ਬੈਟਰੀ ਰਿਕਸ਼ਾ ਲੈ ਕੇ ਦਿੱਤਾ ਹੈ।